ਤੇ ਰਾਜੇ ਦਾ ਇੱਕ ਸੇਵਕ ਸੀ ਨਾਲ, ਗੁਲਾਮ ਕਹਿ ਲਓ, ਸੇਵਕ ਕਹਿ ਲਓ, ਉਹਨੇ ਬਹੁਤ ਸੇਵਾ ਕਰਨੀ ਰਾਜੇ ਦੀ। ਉਹ ਰਾਜਾ ਵੀ ਉਹਦਾ ਬੜਾ ਧਿਆਨ ਰੱਖਦਾ ਸੀ। ਇੱਕ ਦਿਨ ਉਹ ਜੰਗਲ 'ਚ ਗਏ ਸ਼ਿਕਾਰ ਕਰਦੇ ਹੋਏ, ਰਾਜੇ ਨੇ ਫਲ ਤੋੜਿਆ ਤੇ ਫਲ ਤੋੜ ਕੇ ਉਹਨੇ ਜਿਹੜਾ ਪਹਿਲੀ ਪੀਸ ਸੀ ਜਾਂ ਪਹਿਲੀ ਫਾੜੀ ਸੀ, ਉਹ ਗੁਲਾਮ ਨੂੰ ਫੜਾ ਤੀ। ਹੁਣ ਭੁੱਖ ਵੀ ਲੱਗੀ ਸੀ, ਜੰਗਲ 'ਚ ਸ਼ਿਕਾਰ 'ਤੇ ਨਿਕਲੇ ਸੀਗੇ। ਹੁਣ ਉਸ ਭੁੱਖ ਵਿੱਚ ਗੁਲਾਮ ਨੇ ਇੱਕ ਫਾੜੀ ਖਾਧੀ। ਉਹਨੇ ਰਾਜੇ ਨੂੰ ਕਿਹਾ, "ਬਹੁਤ ਸਵਾਦਿਸ਼ਟ ਹੈ, ਬਹੁਤ ਸਵਾਦ ਹੈ, ਮੈਨੂੰ ਇੱਕ ਪੀਸ ਹੋਰ ਦੇ ਦਿਓ।" ਉਹ ਦੂਸਰਾ ਪੀਸ ਖਾ ਲੈਂਦਾ ਤੇ ਰਾਜਾ ਜਦੋਂ ਖਾਣ ਲੱਗਦਾ ਹੁੰਦਾ ਤੇ ਉਹ ਪਹਿਲਾਂ ਕਹਿੰਦਾ, "ਰਾਜਾ ਸਾਹਿਬ, ਇੱਕ ਪੀਸ ਮੈਨੂੰ ਹੋਰ ਦੇ ਦਿਓ।" ਉਹ ਇਸ ਤਰ੍ਹਾਂ ਕਰਕੇ ਦਬਾ ਦਬ ਖਾ ਜਾਂਦਾ, ਜਲਦੀ ਜਲਦੀ ਖਾ ਜਾਂਦਾ ਤੇ ਰਾਜੇ ਕੋਲੋਂ ਹਰ ਪੀਸ ਲਈ ਜਾਂਦਾ। ਹੁਣ ਰਾਜੇ ਕੋਲ ਆਖਰੀ ਪੀਸ ਬਚਦਾ, ਭੁੱਖ ਬੜੀ ਲੱਗੀ ਹੈ, ਹੈ ਉਹ ਗੁਲਾਮ ਹੈ, ਤੇ ਪੀਸ ਉਹ ਸਾਰੇ ਖਾ ਗਿਆ ਰਾਜੇ ਕੋਲੋਂ। ਤੇ ਉਹ ਕਹਿੰਦਾ, "ਰਾਜਾ ਜੀ, ਬਹੁਤ ਸਵਾਦ ਹੈ, ਇਹ ਵੀ ਪੀਸ ਮੈਨੂੰ ਦੇ ਦਿਓ।" ਤੇ ਰਾਜਾ ਬੜਾ ਹੈਰਾਨ ਹੁੰਦਾ ਕਿ ਸਾਰੇ ਹੀ ਪੀਸ ਖਾ ਗਿਆ, ਇੱਕ ਤੇ ਤੂੰ ਗੁਲਾਮ ਹੈ, ਇੱਕ ਤੂੰ ਸੇਵਕ ਹੈ, ਤੇ ਦੂਸਰਾ ਮੈਨੂੰ ਭੁੱਖ ਲੱਗੀ ਹੈ ਤੇ ਸਾਰੇ ਤੂੰ ਮੇਰੇ ਕੋਲੋਂ ਪੀਸ ਲੈ ਲਏ ਨੇ ਇੱਕ ਇੱਕ ਕਰਕੇ, ਬਹੁਤ ਸਵਾਦ ਹੈ। ਤੇ ਰਾਜਾ ਫਿਰ ਗੁੱਸਾ ਕਰ ਜਾਂਦਾ ਤੇ ਉਹ ਪੀਸ ਉਹਨੂੰ ਨਹੀਂ ਦਿੰਦਾ, ਕਹਿੰਦਾ, "ਹੁਣ ਇੱਕ ਤੇ ਮੈਨੂੰ ਖਾ ਲੈਣ ਦੇ।" ਜਦੋਂ ਉਹ ਰਾਜਾ ਖਾਂਦਾ ਤੇ ਉਹ ਬਹੁਤ ਹੀ ਜ਼ਿਆਦਾ, ਜ਼ਹਿਰ ਤੋਂ ਵੀ ਜ਼ਿਆਦਾ ਕੌੜਾ, ਤੇ ਉਹ ਬਹੁਤ ਹੀ ਖਰਾਬ ਔਰ ਬਹੁਤ ਹੀ ਕੌੜਾ ਕਿ ਉਹਦਾ ਸਵਾਦ ਦੱਸਿਆ ਹੀ ਨਹੀਂ ਜਾ ਸਕਦਾ। ਤੇ ਰਾਜਾ ਇੱਕਦਮ ਥੁੱਕ ਦਿੰਦਾ। ਤੇ ਰਾਜਾ ਬਹੁਤ ਹੈਰਾਨ ਹੁੰਦਾ ਤੇ ਆਪਣੇ ਸੇਵਕ ਨੂੰ ਕਹਿੰਦਾ ਕਿ ਇਹ ਕੀ, ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇਹ ਫਲ ਬਹੁਤ ਕੌੜਾ ਸੀ, ਬੜਾ ਜ਼ਹਿਰੀਲਾ ਸੀ? ਤੇ ਉਹ ਗੁਲਾਮ ਕਹਿੰਦਾ ਕਿ ਜਿਨ੍ਹਾਂ ਹੱਥਾਂ ਨੇ ਮੇਰਾ ਇੰਨਾ ਭਲਾ ਕੀਤਾ, ਮੈਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਤੇ ਅੱਜ ਉਹਦੇ ਹੱਥਾਂ ਕੋਲੋਂ ਇੱਕ ਕੌੜਾ ਫਲ ਮਿਲ ਜੇ ਤੇ ਮੈਂ ਉਹਨੂੰ ਕੌੜਾ ਕਹਿ ਦਾਂ, ਤੇ ਮੇਰੇ ਤੋਂ ਵੱਡਾ ਮੂਰਖ ਕੋਈ ਨਹੀਂ ਹੈ। ਸੋ ਮੈਨੂੰ ਇਹ ਵੀ ਕਬੂਲ ਹੈ, ਜਿਹੜਾ ਫਲ, ਜਿਨ੍ਹਾਂ ਹੱਥਾਂ ਨੇ ਮੈਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਅਗਰ ਇੱਕ ਫਲ ਕੌੜਾ ਆ ਗਿਆ ਤੇ ਮੈਨੂੰ ਉਹ ਵੀ ਕਬੂਲ ਹੈ, ਉਹ ਵੀ ਮੈਨੂੰ ਮਿੱਠਾ ਹੀ ਲੱਗ ਰਿਹਾ। ਸੋ ਕਹਿਣ ਦਾ ਭਾਵ ਕਿ ਪਰਮਾਤਮਾ ਸਾਨੂੰ ਬੜਾ ਕੁਝ ਦਿੰਦਾ, ਬਹੁਤ ਬਖਸ਼ਿਸ਼ਾਂ ਕਰਦਾ, ਬਹੁਤ ਸਾਡੇ ਤੇ ਕਿਰਪਾ ਕਰਦਾ, ਪਰ ਜੇਕਰ ਸਾਡੇ ਜੀਵਨ ਵਿੱਚ ਕੋਈ ਦੁੱਖ ਆ ਜਾਏ ਤੇ ਅਸੀਂ ਆਪਣਾ ਭਰੋਸਾ ਗਵਾ ਲੈਂਦੇ ਹਾਂ, ਅਸੀਂ ਆਪਣਾ ਵਿਸ਼ਵਾਸ ਗਵਾ ਲੈਂਦੇ ਹਾਂ।